ਨਮਸਕਾਰ, will TV ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਡੋਨਲਡ ਟਰੰਪ ਦੇ ਉਸ ਫੈਸਲੇ ਦੀ, ਜਿਸ ਦੇ ਨਾਲ ਭਾਰਤੀਆਂ ਦੇ ਉੱਪਰ ਸਿੱਧਾ ਅਸਰ ਪੈਣ ਵਾਲਾ ਹੈ। ਔਰ ਇੱਕ ਗੱਲ ਵਿਦੇਸ਼ ਦੇ ਨਾਲ ਹੀ, ਲੰਡਨ ਦੇ ਨਾਲ ਜੁੜੀ ਹੋਈ ਹੈ, ਜਿੱਥੇ sjaishankar ਵਿਦੇਸ਼ ਮੰਤਰੀ ਦੇ ਕਾਫਲੇ ਦੇ ਅੱਗੇ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕਰ ਦਿੱਤਾ ਗਿਆ। ਕਿਹੜੇ ਲੋਕਾਂ ਨੇ ਪ੍ਰਦਰਸ਼ਨ ਕੀਤਾ, ਉਹਦੇ ਤੇ ਵੀ ਚਰਚਾ ਕਰਾਂਗੇ। ਪਹਿਲਾਂ ਡੋਨਲਡ ਟਰੰਪ ਦਾ ਉਹ ਫੈਸਲਾ। ਦਰਅਸਲ ਡੋਨਲਡ ਟਰੰਪ ਦੇ ਵੱਲੋਂ ਬੀਤੇ ਕੱਲ੍ਹ ਹੀ ਇੱਕ ਸੰਸਦ ਦੇ ਵਿੱਚ ਭਾਸ਼ਣ ਦਿੱਤਾ ਗਿਆ। 1 ਘੰਟਾ 44 ਮਿੰਟ ਦਾ ਉਹ ਭਾਸ਼ਣ ਸੀ, ਜਿਸ ਦੇ ਵਿੱਚ ਇੱਕ ਭਾਰਤ ਦੇ ਲਈ ਵੱਡਾ ਐਲਾਨ ਉਹਨਾਂ ਨੇ ਕੀਤਾ ਕਿ ਭਾਰਤ ਸਾਡੇ ਤੋਂ, ਉਹ ਕਹਿੰਦੇ, 100% ਟੈਕਸ ਲਗਾਉਂਦਾ ਹੈ, ਮਤਲਬ ਸਾਡੇ ਨਾਲ ਧੱਕਾ ਕਰ ਰਿਹਾ ਭਾਰਤ ਬਹੁਤ ਲੰਬੇ ਸਮੇਂ ਤੋਂ। ਔਰ ਹੁਣ ਅਮਰੀਕਾ ਦੇ ਵੱਲੋਂ ਵੀ ਜੈਸੇ ਕੋ ਤੈਸਾ ਉਹ ਵਾਲਾ ਕੰਮ ਅਸੀਂ ਕਰਾਂਗੇ ਔਰ ਭਾਰਤ ਦੇ ਉੱਪਰ ਵੀ 100% ਟੈਕਸ ਜਿਹੜਾ ਉਹ ਅਮਰੀਕਾ ਲਗਾਏਗਾ। ਔਰ ਉਹਦੀ ਤਰੀਕ ਮਿੱਥ ਦਿੱਤੀ ਹੈ 2 ਅਪ੍ਰੈਲ 2025, ਯਾਨੀ ਕਿ ਅਗਲੇ ਮਹੀਨੇ 2 ਤਰੀਕ ਤੋਂ ਇਹ ਟੈਕਸ ਜਿਹੜਾ ਭਾਰਤ ਦੇ ਉੱਤੇ ਵੀ 100% ਜਿਹੜਾ ਉਹ ਲੱਗਣਾ ਸ਼ੁਰੂ ਹੋ ਜਾਏਗਾ। ਜਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਭਾਰਤ ਸਾਡੇ ਤੇ ਉੱਤੇ ਟੈਕਸ ਲਗਾਉਂਦਾ, ਉਸੇ ਤਰੀਕੇ ਦਾ ਟੈਕਸ ਜਿਹੜਾ ਭਾਰਤ ਦੇ ਉੱਪਰ ਵੀ ਲੱਗੇਗਾ। ਹਾਲਾਂਕਿ ਇਸ ਮੌਕੇ ਦੇ ਉੱਤੇ ਚੀਨ ਦਾ ਵੀ ਜ਼ਿਕਰ ਕੀਤਾ, ਮੈਕਸੀਕੋ ਦਾ ਜ਼ਿਕਰ ਕੀਤਾ, ਹੋਰ ਕਈ ਮੁਲਕਾਂ ਦਾ ਵੀ ਜ਼ਿਕਰ ਕੀਤਾ, ਪਰ ਜਿਹਦੇ ਵਿੱਚੋਂ ਭਾਰਤ ਨੂੰ ਛੱਡ ਕੇ ਬਾਕੀ ਸਾਰੇ ਮੁਲਕਾਂ ਦੇ ਰਿਐਕਸ਼ਨ ਆਣੇ ਸ਼ੁਰੂ ਹੋ ਗਏ। ਚੀਨ ਦੇ ਤੁਹਾਨੂੰ ਜੇਕਰ ਯਾਦ ਹੋਵੇ, ਜਦੋਂ ਡੋਨਲਡ ਟਰੰਪ ਜਿੱਤੇ ਨੇ, ਉਸ ਤੋਂ ਬਾਅਦ ਫਰਵਰੀ ਦੇ ਵਿੱਚ ਹੀ, ਪਿਛਲੀ ਫਰਵਰੀ ਦੇ ਵਿੱਚ 10% ਟੈਕਸ, ਜਿੰਨਾ ਪਹਿਲਾਂ ਟੈਕਸ ਲੱਗਦਾ ਸੀ ਉਹਦੇ ਉੱਪਰ 10% ਟੈਕਸ ਚੀਨ ਦਾ ਹੋਰ ਵਧਾ ਦਿੱਤਾ ਸੀ। ਔਰ ਹੁਣ ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਕਿ 10% ਟੈਕਸ ਜਿਹੜਾ ਚੀਨ ਦੇ ਉੱਪਰ ਅਸੀਂ ਹੋਰ ਵਧਾ ਦਿੱਤਾ ਹੈ। ਉਸ ਤੋਂ ਬਾਅਦ ਚੀਨ ਮੈਦਾਨ ਦੇ ਵਿੱਚ ਉਤਰਿਆ ਹੈ। ਚੀਨ ਨੇ ਕਿਹਾ ਹੈ ਕਿ ਅਸੀਂ ਅਮਰੀਕਾ ਦੇ ਨਾਲ, ਜੇ ਅਮਰੀਕਾ ਜੰਗ ਚਾਹੁੰਦਾ ਹੈ ਤੇ ਅਸੀਂ ਜੰਗ ਦੇ ਲਈ ਤਿਆਰ ਹਾਂ। ਅਮਰੀਕਾ ਜਿਸ ਤਰੀਕੇ ਦੀ ਵੀ ਜੰਗ ਚਾਹੁੰਦਾ ਹੈ, ਉਸ ਤਰੀਕੇ ਦੀ ਜੰਗ ਹੋ ਜਾਏਗੀ। ਜੇ ਟ੍ਰੇਡ ਵਾਰ ਚਾਹੁੰਦਾ ਹੈ, ਟ੍ਰੇਡ ਵਾਰ ਹੋ ਜਾਏਗੀ। ਜੇ ਹੋਰ ਤਰੀਕੇ ਦੀ ਜੰਗ ਚਾਹੁੰਦਾ ਤੇ ਹੋਰ ਤਰੀਕੇ ਦੀ ਜੰਗ ਦੇ ਲਈ ਵੀ ਚੀਨ ਅਮਰੀਕਾ ਦੇ ਨਾਲ ਲੜਨ ਦੇ ਲਈ ਬਿਲਕੁਲ ਤਿਆਰ ਹੈ। ਮਤਲਬ ਤੁਸੀਂ ਸੋਚ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰੀ ਦੁਨੀਆ ਦੇ ਉੱਪਰ ਡੋਨਲਡ ਟਰੰਪ ਦੇ ਵੱਲੋਂ ਜਿਸ ਤਰੀਕੇ ਦਾ ਸ਼ਿਕੰਜਾ ਕੱਸਿਆ ਜਾ ਰਿਹਾ, ਉਸ ਦੇ ਵਿੱਚ ਹੁਣ ਬਾਕੀ ਮੁਲਕ ਵੀ ਅੱਖਾਂ ਦਿਖਾਉਂਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਸ਼ਾਇਦ ਯੂਕਰੇਨ ਦੇ ਜਿਹੜੇ ਲੀਡਰ ਸੀ ਜ਼ੈਲੈਂਸਕੀ, ਉਹਨਾਂ ਦੇ ਵੱਲੋਂ ਜਿੱਦਾਂ ਦਾ ਵਿਵਹਾਰ ਡੋਨਲਡ ਟਰੰਪ ਦੇ ਨਾਲ ਕੀਤਾ ਗਿਆ, ਸ਼ਾਇਦ ਬਾਕੀ ਮੁਲਕਾਂ ਦੇ ਜਿਹੜੇ ਵੱਡੇ ਲੀਡਰ ਨੇ ਉਹ ਵੀ ਹੁਣ ਆਪਦੀ ਸਾਖ ਦਾਅ ਤੇ ਮੰਨਦੇ ਨੇ, ਕਿਉਂਕਿ ਜਦੋਂ ਡੋਨਲਡ ਟਰੰਪ ਦੇ ਵੱਲੋਂ ਕਿਸੇ ਮੁਲਕ ਦੇ ਲਈ ਕੋਈ ਵੱਡਾ ਫੈਸਲਾ ਸੁਣਾਇਆ ਜਾਂਦਾ ਤੇ ਉੱਥੇ ਦੇ ਜਿਹੜੇ ਆਗੂ ਹੁੰਦੇ ਨੇ, ਉਹਨਾਂ ਦੇ ਵੱਲੋਂ ਵੀ ਐਕਸ਼ਨ ਦਾ ਰਿਐਕਸ਼ਨ ਜਿਹੜਾ ਉਹ ਉਸੇ ਟਾਈਮ ਕੀਤਾ ਜਾਂਦਾ। ਸੋ ਉਸੇ ਤਰੀਕੇ ਦੇ ਨਾਲ ਚੀਨ ਦੇ ਵੱਲੋਂ ਇਹਦਾ ਰਿਐਕਸ਼ਨ ਕੀਤਾ ਗਿਆ। ਔਰ ਜੇਕਰ ਭਾਰਤ ਦੇ ਨਾਲ ਅਮਰੀਕਾ ਦੇ ਵਪਾਰ ਦੀ ਗੱਲ ਕਰੀਏ ਤੇ ਭਾਰਤ ਅਮਰੀਕਾ ਦੇ ਨਾਲ 17% ਵਿਦੇਸ਼ੀ ਵਪਾਰ ਜਿਹੜਾ ਸਾਲਾਨਾ ਕਰਦਾ ਹੈ। ਔਰ ਇਹਦੇ ਵਿੱਚ ਐਗਰੀਕਲਚਰ ਪ੍ਰੋਡਕਟਸ ਔਰ ਫਲ ਤੇ ਸਬਜ਼ੀਆਂ ਜਿਹੜੀਆਂ ਅਮਰੀਕਾ ਸਾਡੇ ਤੋਂ ਖਰੀਦਦਾ। ਔਰ 2024 ਦੀ ਜੇਕਰ ਗੱਲ ਕਰੀਏ ਤੇ 18 ਮਿਲੀਅਨ ਟਨ ਚੌਲ ਜਿਹੜਾ ਹੈ ਉਹ ਅਸੀਂ ਇੰਪੋਰਟ ਕੀਤਾ ਹੈ ਅਮਰੀਕਾ ਨੂੰ। ਸੋ ਵੱਡੇ ਪੱਧਰ ਦੇ ਉੱਤੇ ਸਾਡਾ ਅਮਰੀਕਾ ਦੇ ਨਾਲ ਵਪਾਰ ਚੱਲਦਾ ਹੈ ਔਰ ਅਸੀਂ ਵੱਡੇ ਟੈਕਸ ਲਗਾਉਂਦੇ ਹਾਂ। ਸੋ ਟੈਕਸ ਲਗਾਉਣ ਦੇ ਨਾਲ ਭਾਰਤ ਨੂੰ ਕੀ ਨੁਕਸਾਨ ਹੋਏਗਾ? ਦਰਅਸਲ ਭਾਰਤ ਦੀ ਜੇਕਰ ਕੋਈ ਚੀਜ਼ ਅਮਰੀਕਾ ਦੇ ਵਿੱਚ ਜਾਂਦੀ ਹੈ ਤੇ ਉਹ ਮਹਿੰਗੀ ਹੋ ਕੇ ਵਿਕੇਗੀ ਉੱਥੇ ਦੇ ਬਾਜ਼ਾਰ ਦੇ ਵਿੱਚ। ਫਿਰ ਹੋ ਸਕਦਾ ਹੈ ਕਿ ਜੇ ਉੱਥੇ ਦੇ ਬਾਜ਼ਾਰ ਦੇ ਵਿੱਚ ਸਾਡੀ ਚੀਜ਼ ਮਹਿੰਗੀ ਵਿਕੇਗੀ ਤਾਂ ਫਿਰ ਲੋਕ ਜਿਹੜੇ ਨੇ, ਲੋਕਲ ਲੋਕ ਜਿਹੜੇ ਹੁੰਦੇ ਨੇ, ਉਹ ਵੱਧ ਪੈਸਾ ਦੇਣ ਦੀ ਬਜਾਏ ਅਲਟਰਨੇਟ ਲੱਭਦੇ ਕਿ ਹੋਰ ਕਿਹੜੀ ਚੀਜ਼ ਇਸ ਚੀਜ਼ ਤੋਂ ਇਲਾਵਾ ਹੋਰ ਕਿਹੜੀ ਚੀਜ਼ ਲਈ ਜਾ ਸਕਦੀ ਹੈ। ਕਿਉਂਕਿ ਡੋਨਲਡ ਟਰੰਪ ਨੇ ਪਹਿਲਾਂ ਵੀ ਸਿੱਧੇ ਤਰੀਕੇ ਦੇ ਨਾਲ ਕਹਿ ਦਿੱਤਾ ਕਿ ਜਿਹੜੀ ਚੀਜ਼ ਸਾਡੇ ਮੁਲਕ ਦੇ ਵਿੱਚ ਨਹੀਂ ਬਣਦੀ, ਉਹ ਬਾਹਰ ਤੋਂ ਆਏਗੀ, ਅਸੀਂ ਉਹਦੇ ਤੇ ਉਦਾਂ ਦਾ ਹੀ ਟੈਕਸ ਲਗਾਵਾਂਗੇ ਜਿੱਦਾਂ ਦਾ ਟੈਕਸ ਉਹ ਦੇਸ਼ ਸਾਡੇ ਸਮਾਨ ਦੇ ਉੱਪਰ ਲਗਾਉਂਦਾ। ਸੋ ਭਾਰਤ ਦੇ ਲਈ ਇੱਕ ਖਬਰ, ਇਹ ਚੰਗੀ ਖਬਰ ਨਹੀਂ ਕਹੀ ਜਾ ਸਕਦੀ, ਕਿਉਂਕਿ ਸਾਡਾ ਚੰਗਾ ਵਪਾਰ ਹੈ ਅਮਰੀਕਾ ਦੇ ਨਾਲ। ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਉੱਤੇ ਕੀ ਕੁਝ ਸਪਸ਼ਟੀਕਰਨ ਆਉਣਗੇ ਜਾਂ ਫਿਰ ਸਮਝੌਤਾ ਕੀ ਕੁਝ ਹੁੰਦਾ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੀ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਜਦੋਂ ਐਸੀ ਗੱਲ ਕਹੀ ਗਈ ਸੀ ਔਰ ਉਸ ਤੋਂ ਬਾਅਦ ਸਰਕਾਰ ਥੋੜੀ ਨਰਮ ਜ਼ਰੂਰ ਨਜ਼ਰ ਆਈ ਸੀ, ਪਰ ਹੁਣ ਭਾਰਤ ਸਰਕਾਰ ਦੇ ਵੱਲੋਂ ਇਹਦੇ ਉੱਤੇ ਕੀ ਰੁਖ ਇਖਤਿਆਰ ਕੀਤਾ ਜਾਏਗਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਦੂਸਰੇ ਪਾਸੇ sjaishankar London ਦੇ ਵਿੱਚ ਗਏ ਹੋਏ ਨੇ ਇੱਕ ਇਵੈਂਟ ਦੇ ਵਿੱਚ ਔਰ ਉਸ ਮੌਕੇ ਦੇ ਉੱਤੇ ਹੁਣ ਖਬਰ ਸਾਹਮਣੇ ਆਈ ਹੈ ਔਰ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੰਡਨ ਦੀਆਂ ਸੜਕਾਂ ਦੇ ਉੱਤੇ ਜਦੋਂ sjaishankar ਵਿਦੇਸ਼ ਮੰਤਰੀ ਦਾ ਇੱਕ ਕਾਫਲਾ ਜਾਂਦਾ, ਇੱਕ ਪ੍ਰੋਗਰਾਮ ਦੇ ਵਿੱਚੋਂ ਉਹ ਨਿਕਲ ਕੇ ਜਦੋਂ ਬਾਹਰ ਜਾਂਦੇ, ਉਸ ਮੌਕੇ ਦੇ ਉੱਤੇ ਕੁਝ ਖਾਲਿਸਤਾਨੀਆਂ ਦੇ ਵੱਲੋਂ ਉਹਨਾਂ ਦੇ ਸਾਹਮਣੇ, ਉਹਨਾਂ ਦੀ ਗੱਡੀ ਦੇ ਸਾਹਮਣੇ ਲਿਆ ਕੇ ਝੰਡੇ ਖਾਲਿਸਤਾਨ ਦੇ ਲਹਿਰਾਣੇ ਸ਼ੁਰੂ ਕਰ ਦਿੱਤੇ ਜਾਂਦੇ ਆ ਔਰ ਉਸ ਤੋਂ ਬਾਅਦ ਨਾਅਰੇਬਾਜ਼ੀ ਕੀਤੀ ਜਾਣੀ ਸ਼ੁਰੂ ਕਰ ਦਿੰਦੀ। ਹਾਲਾਂਕਿ ਉੱਥੇ ਦੀ ਜਿਹੜੀ ਫੋਰਸ ਸੀ, ਉਹਨਾਂ ਦੇ ਵੱਲੋਂ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਲੋਕਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਔਰ ਉੱਥੇ ਜਿਹੜਾ ਦੇਸ਼ ਦਾ ਝੰਡਾ ਹੈ, ਤਿਰੰਗਾ ਝੰਡਾ ਹੈ, ਉਹਦੇ ਨਾਲ ਵੀ ਉਹਨਾਂ ਦੇ ਵੱਲੋਂ ਮੰਦਾ ਵਿਵਹਾਰ ਜਿਹੜਾ ਉੱਥੇ ਉਸ ਟਾਈਮ ਦੇ ਉੱਤੇ ਕੀਤਾ ਗਿਆ ਉਹਨਾਂ ਲੋਕਾਂ ਦੇ ਵੱਲੋਂ। ਹਾਲਾਂਕਿ ਉਸ ਖਾਲਿਸਤਾਨੀ ਸਮਰਥਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਹੁਣ ਜਿਹੜੀ ਮੰਗ ਹੈ ਉਹ ਇਹ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬੀਤੇ ਕੱਲ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਕੂਚ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਅਸੀਂ ਤੁਹਾਨੂੰ ਦੱਸਿਆ ਸੀ ਕਿ 4 ਤਰੀਕ ਨੂੰ, ਯਾਨੀ ਕਿ 5 ਮਾਰਚ ਦਾ ਐਲਾਨ ਕਿਸਾਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਕੀਤਾ ਹੋਇਆ ਸੀ ਕਿ ਅਸੀਂ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਜਾਵਾਂਗੇ ਔਰ ਧਰਨਾ ਪ੍ਰਦਰਸ਼ਨ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ 18 ਮੰਗਾਂ ਉਹਨਾਂ ਨੇ ਰੱਖੀਆਂ ਸੀ, ਉਹਨਾਂ ਨੂੰ ਪੂਰਾ ਕਰੇ। ਉਸ ਤੋਂ ਪਹਿਲਾਂ 3 ਮਾਰਚ ਨੂੰ ਸੀਐਮ ਭਗਵੰਤ ਮਾਨ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਇੱਕ ਬੈਠਕ ਸੱਦੀ ਗਈ। ਬੈਠਕ ਬੇਸਿੱਟਾ ਰਹੀ। ਕਿਸਾਨਾਂ ਨੇ ਕਿਹਾ ਕਿ ਸਾਡੇ ਨਾਲ ਵਿਵਹਾਰ ਸੀਐਮ ਭਗਵੰਤ ਮਾਨ ਦਾ ਚੰਗਾ ਨਹੀਂ ਰਿਹਾ ਔਰ ਉਹ ਕਹਿ ਕੇ ਗਏ ਨੇ ਕਿ ਮੈਂ ਤੁਹਾਡੀਆਂ ਜਿਹੜੀਆਂ ਮੰਗਾਂ ਤੇ 7-8 ਤੇ ਜ਼ਿਕਰ ਹੋਇਆ ਸੀ ਉਹ ਨਹੀਂ ਮੰਨਦਾ, ਉਹਦੇ ਤੇ ਕਾਂਟਾ, ਜਾਓ ਲਾ ਲਓ 5 ਤਰੀਕ ਨੂੰ ਜਿਹੜਾ ਧਰਨਾ ਲਾਣਾ। ਉਸ ਤੋਂ ਬਾਅਦ ਕੀ ਹੋਇਆ ਕਿ 4 ਤਰੀਕ ਨੂੰ ਹੀ ਪੁਲਿਸ ਦੇ ਵੱਲੋਂ ਕੁਝ ਕਿਸਾਨ ਆਗੂਆਂ ਨੂੰ ਡਿਟੇਨ ਕਰ ਲਿਆ ਗਿਆ, ਕੁਝ ਨੂੰ ਘਰਾਂ ਦੇ ਵਿੱਚ ਡਿਟੇਨ ਕੀਤਾ ਗਿਆ, ਕੁਝ ਘਰਾਂ ਦੇ ਵਿੱਚ ਉਹਨਾਂ ਨੂੰ ਨਹੀਂ ਮਿਲੇ ਔਰ ਦੂਸਰਿਆਂ ਨੂੰ 5 ਤਰੀਕ ਨੂੰ ਜਦੋਂ ਕਿਸਾਨਾਂ ਨੇ ਚੰਡੀਗੜ੍ਹ ਦੇ ਵੱਲ ਕੂਚ ਕਰਨਾ ਸੀ, ਉਹਨਾਂ ਸਾਰੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਕੁਝ ਨੂੰ ਡਿਟੇਨ ਕਰ ਲਿਆ ਗਿਆ ਔਰ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਸੜਕਾਂ ਦੇ ਉੱਪਰ ਵੱਡੇ ਕਾਫਲੇ ਲੈ ਕੇ ਜਾ ਰਹੀਆਂ ਸੀ, ਉਹਨਾਂ ਨੂੰ ਬੈਰੀਕੇਡਿੰਗ ਕਰਕੇ ਉੱਥੇ ਹੀ ਖੜਾ ਕਰ ਲਿਆ ਗਿਆ। ਸੋ ਇਹ ਉਹਨਾਂ ਨੂੰ ਜਦੋਂ ਖੜਾ ਕੀਤਾ ਉੱਥੇ ਸਾਰਿਆਂ ਨੂੰ, ਤੇ ਉਸ ਤੋਂ ਬਾਅਦ ਕੀ ਹੋਇਆ, ਕਿਸਾਨ ਜਿਹੜੇ ਸੀ ਉਹ ਸੜਕਾਂ ਦੇ ਉੱਪਰ ਹੀ ਕਿਸਾਨ ਧਰਨੇ ਦੇ ਉੱਤੇ ਬੈਠ ਗਏ। ਸੋ ਨਾਕਾਮ ਹੋ ਗਿਆ ਚੰਡੀਗੜ੍ਹ ਦੇ ਵਿੱਚ ਜਿਹੜਾ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਕਿਸਾਨਾਂ ਨੇ ਕੱਲ ਕਰਨ ਦੇ ਲਈ ਜਾਣਾ ਸੀ। ਕਿਸਾਨ ਚੰਡੀਗੜ੍ਹ ਦੇ ਵਿੱਚ ਨਹੀਂ ਪਹੁੰਚ ਸਕੇ ਔਰ ਦੇਰ ਸ਼ਾਮ ਤੱਕ ਬਹੁਤ ਸਾਰੇ ਐਸੇ ਆਗੂ ਸੀ ਜਿਹੜੇ ਹਿਰਾਸਤ ਦੇ ਵਿੱਚ ਲਏ ਹੋਏ ਸੀ ਕਿਸਾਨ ਆਗੂ, ਉਹਨਾਂ ਨੂੰ ਸ਼ਾਮ ਤੱਕ ਛੱਡ ਦਿੱਤਾ ਗਿਆ ਸੀ। ਔਰ ਇਹ ਕਿਹਾ ਜਾ ਰਿਹਾ ਸੀ ਕਿ ਬਾਕੀਆਂ ਨੂੰ ਵੀ ਅਸੀਂ ਜਲਦੀ ਛੱਡ ਦਿਆਂਗੇ। ਪੁਲਿਸ ਦੇ ਨਾਲ ਗੱਲਬਾਤ ਹੋ ਗਈ ਹੈ ਕਿ ਅਸੀਂ ਆਪ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਫਿਲਹਾਲ ਕੱਲ੍ਹ ਦੇ ਲਈ ਮੁਲਤਵੀ। ਕਿਸਾਨਾਂ ਦੇ ਵੱਲੋਂ ਯਾਨੀ ਕਿ ਸਪਸ਼ਟ ਨਹੀਂ ਹੋਇਆ ਕੁਛ। ਕੁਛ ਕਿਸਾਨ ਜਥੇਬੰਦੀਆਂ ਨੇ ਮੀਡੀਆ ਅਦਾਰਿਆਂ ਦੇ ਸਾਹਮਣੇ ਆ ਕੇ ਕਿਹਾ ਵੀ ਸਾਡੀ ਪੁਲਿਸ ਦੇ ਨਾਲ ਗੱਲ ਹੋ ਗਈ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਹੀ ਰੁਕ ਜਾਂਦੇ ਹਾਂ, ਅਸੀਂ ਅੱਗੇ ਨਹੀਂ ਜਾਵਾਂਗੇ ਚੰਡੀਗੜ੍ਹ ਵੱਲ ਔਰ ਸਾਡੇ ਜਿਹੜੇ ਕਿਸਾਨ ਆਗੂ ਹਿਰਾਸਤ 'ਚ ਲਏ ਉਹਨਾਂ ਨੂੰ ਛੱਡ ਦਿਓ। ਪਰ ਕੁਛ ਨੇ ਆ ਕੇ ਕਿਹਾ ਕਿ ਇਹ ਤਾਂ ਜਥੇਬੰਦੀ ਦਾ ਫੈਸਲਾ ਸੀ, ਜਥੇਬੰਦੀ ਨੇ ਲੈਣਾ, ਕਿਸੇ ਇੱਕ ਵਿਅਕਤੀ ਨੇ ਇਹ ਫੈਸਲਾ ਨਹੀਂ ਲੈਣਾ। ਧਨੇਰ ਹੁਣਾਂ ਦੇ, ਮਨਜੀਤ ਸਿੰਘ ਧਨੇਰ ਹੁਣੀ ਸ਼ਾਇਦ ਉਹਨਾਂ ਦੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਸੀ ਔਰ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਤੋਂ ਰੋਕ ਦਿੰਦੇ ਹਾਂ, ਸਾਡੇ ਆਗੂਆਂ ਨੂੰ ਪਹਿਲਾਂ ਛੱਡੋ, ਕਿਉਂਕਿ ਉਹਨਾਂ ਨੇ ਹਵਾਲਾ ਦਿੱਤਾ, ਉਹ ਕਹਿੰਦੇ ਸਾਡੇ ਸਾਰੇ ਆਗੂ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਇਸ ਟਾਈਮ ਪੁਲਿਸ ਨੇ ਫੜ ਲਏ ਔਰ ਸਾਡਾ ਕਿਸੇ ਨਾਲ ਸੰਪਰਕ ਨਹੀਂ ਹੋ ਪਾ ਰਿਹਾ, ਕਿਸੇ ਦੇ ਕੋਲ ਕਿਸੇ ਦਾ ਫੋਨ ਨਹੀਂ ਮੌਜੂਦ, ਇਸ ਕਰਕੇ ਅਸੀਂ ਫਿਲਹਾਲ ਸਾਡੇ ਪਹਿਲਾਂ ਆਗੂ ਛੱਡੋ, ਉਸ ਤੋਂ ਬਾਅਦ ਅਸੀਂ ਅਗਲਾ ਫੈਸਲਾ ਦੇਖਾਂਗੇ। ਔਰ ਕਈ ਆਗੂਆਂ ਦੇ ਵੱਲੋਂ ਕਿਹਾ ਗਿਆ ਕਿ ਐਸਾ ਇੱਕ ਵਿਅਕਤੀ ਫੈਸਲਾ ਨਹੀਂ ਲੈ ਸਕਦਾ, ਇਹ ਜਥੇਬੰਦੀ ਹੈ, ਜਥੇਬੰਦਕ ਢਾਂਚੇ ਦੇ ਵਿੱਚ ਸਾਰੀ ਕਮੇਟੀ ਬੈਠੇਗੀ, ਉਸ ਤੋਂ ਬਾਅਦ ਫੈਸਲਾ ਲਿਆ ਜਾਏਗਾ। ਪਰ ਦੇਰ ਸ਼ਾਮ ਤੱਕ ਇਹੀ ਖਬਰ ਸਾਹਮਣੇ ਆਈ ਜਦੋਂ jogindersinghugrahan ਜੇਲ੍ਹ ਤੋਂ ਬਾਹਰ ਆਏ ਔਰ ਉਹਨਾਂ ਨੇ ਆ ਕੇ ਕਿਹਾ ਕਿ ਹਾਂ ਬਿਲਕੁਲ ਇਹ ਠੀਕ ਹੈ ਕਿ ਸਾਡੇ ਆਗੂ ਸਾਰੇ ਇੱਧਰ ਉੱਧਰ ਖਿਲਰੇ ਹੋਏ, ਅਸੀਂ ਹੁਣ ਬੈਠਾਂਗੇ, ਇੱਕ ਵਾਰ ਫਿਰ ਤੋਂ ਵਿਉਂਤਬੰਦੀ ਬਣਾਵਾਂਗੇ। ਔਰ ਦੱਸ ਦਈਏ ਕਿ ਅੱਜ ਕਿਸਾਨਾਂ ਦੀ ਬੈਠਕ ਹੈ, ਇੱਕ ਹੰਗਾਮੀ ਬੈਠਕ ਉਹਨਾਂ ਦੇ ਵੱਲੋਂ ਸੱਦੀ ਗਈ ਹੈ ਔਰ ਅੱਗੇ ਦੀ ਵਿਉਂਤਬੰਦੀ ਜਿਹੜੀ ਹੈ ਬਣਾਈ ਜਾਏਗੀ, ਕਿਉਂਕਿ ਸੀਐਮ ਭਗਵੰਤ ਮਾਨ ਹੋਣਾ ਦੇ ਵੱਲੋਂ ਜਿਹੜਾ ਇਸ਼ਾਰਾ ਕੀਤਾ ਗਿਆ ਸੀ ਕਿ ਵੀ ਜਿਹੜਾ ਧਰਨਾ ਲਾਣਾ ਫਿਰ ਲਾ ਲਓ, ਸੋ ਉਹ ਧਰਨਾ ਨਹੀਂ ਲੱਗਾ, ਕਿਉਂਕਿ ਉਹਨਾਂ ਨੇ ਹਵਾਲਾ ਦਿੱਤਾ ਸੀ ਕਿ ਪੰਜਾਬ ਦੀਆਂ ਸੜਕਾਂ ਬਲੌਕ ਹੋ ਜਾਂਦੀਆਂ, ਪੰਜਾਬ ਦੇ ਲੋਕਾਂ ਨੂੰ ਨੁਕਸਾਨ ਹੁੰਦਾ, ਪੰਜਾਬ ਦੇ ਰੈਵਨਿਊ ਨੂੰ ਨੁਕਸਾਨ ਹੁੰਦਾ, ਕਈ 100 ਕਰੋੜ ਦਾ। ਪਿੱਛੇ ਵੀ ਕਿਸਾਨਾਂ ਨੇ ਜਦੋਂ ਇੱਕ ਦਿਨ ਦਾ ਬੰਦ ਦਾ ਐਲਾਨ ਕੀਤਾ ਸੀ ਤਾਂ ਸੀਐਮ ਭਗਵੰਤ ਮਾਨ ਨੇ ਦੂਸਰੇ ਦਿਨ ਜ਼ਿਕਰ ਕੀਤਾ ਸੀ ਕਿ ਇੱਕ ਦਿਨ ਦੇ ਵਿੱਚ ਪੰਜਾਬ ਨੂੰ 100 ਕਰੋੜ ਰੁਪਏ ਦਾ ਨੁਕਸਾਨ ਹੋਇਆ। ਸੋ ਇਹ ਐਸਾ ਨੁਕਸਾਨ ਨਾ ਹੋਵੇ, ਇਸ ਕਰਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਕਿਸਾਨ ਆਪਣੇ ਧਰਨੇ ਨੂੰ ਮੁਲਤਵੀ ਕਰਨ ਔਰ ਬੈਠਕ ਕਰਨ, ਗੱਲਾਂ ਕਰਨ, ਉਹਦੇ ਵਿੱਚ ਗੱਲਾਂ ਮੰਨ ਲਈਆਂ ਜਾਣਗੀਆਂ, ਪਰ ਧਰਨਾ ਪ੍ਰਦਰਸ਼ਨ ਨਾ ਕੀਤਾ ਜਾਵੇ। ਪਰ ਕਿਸਾਨਾਂ ਨੇ ਆਪਦਾ ਮੋਰਚਾ ਜਿਹੜਾ ਸੀ ਕਾਇਮ ਰੱਖਿਆ ਔਰ ਸੀਐਮ ਭਗਵੰਤ ਮਾਨ ਦੇ ਵੱਲੋਂ ਐਸੀ ਕਾਰਵਾਈ ਕਰਵਾਈ ਗਈ ਹੈ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੜਾ ਦੇਖਣ ਵਾਲੀ ਗੱਲ ਹੋਏਗੀ ਕਿ ਉਹ ਕਿਸਾਨ ਜਥੇਬੰਦੀ ਜਿਨ੍ਹਾਂ ਦੇ ਵੱਲੋਂ ਇੱਕ ਸਮੇਂ ਦੇ ਉੱਪਰ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਦੇਸ਼ ਦੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਝੁਕਾ ਲਿਆ ਗਿਆ, ਕੀ ਸੂਬਾ ਸਰਕਾਰ ਦੇ ਨਾਲ ਹੁਣ ਜਿਹੜਾ ਸਿੱਧਾ ਆਡਾ ਹੋ ਗਿਆ, ਉਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਮਾਹੌਲ ਕਿੱਦਾਂ ਦਾ ਰਹਿਣ ਵਾਲਾ, ਸਾਰਿਆਂ ਦੀਆਂ ਨਿਗਾਹਾਂ ਰਹਿਣਗੀਆਂ। ਔਰ ਅੱਜ ਕਿਸਾਨਾਂ ਦੀ ਇੱਕ ਬੈਠਕ ਹੈ, ਉਸ ਬੈਠਕ ਦੇ ਵਿੱਚ ਕਿਸਾਨਾਂ ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਉਹਦਾ ਜ਼ਿਕਰ ਕਰਾਂਗੇ ਅਸੀਂ ਆਪਦੇ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਕਿ ਕਿਸਾਨਾਂ ਨੇ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੋਣ ਵਾਲੀ ਹੈ। ਦੂਸਰੇ ਪਾਸੇ ਕਿਸਾਨਾਂ ਦੇ ਨਾਲ ਹੀ ਸੀਐਮ ਭਗਵੰਤ ਮਾਨ ਸਿੱਧੇ ਨਹੀਂ ਹੋਏ ਕਿ ਜਿਹੜੇ ਸੀਐਮ ਭਗਵੰਤ ਮਾਨ ਨੇ ਉਹ ਮਾਲ ਅਫਸਰਾਂ ਦੇ ਨਾਲ ਵੀ, ਤਹਿਸੀਲਦਾਰ, ਪਟਵਾਰੀ, ਕਾਨੂੰਗੋ ਜਿਨ੍ਹਾਂ ਦੇ ਵੱਲੋਂ ਕਲਮ ਛੋੜ ਹੜਤਾਲ ਕੀਤੀ ਗਈ ਸੀਗੀ ਔਰ ਧਰਨੇ ਪ੍ਰਦਰਸ਼ਨ ਤੇ ਬੈਠ ਗਏ ਸੀ, ਸੀਐਮ ਭਗਵੰਤ ਮਾਨ ਨੇ ਉਹਨਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਸੀ, ਜਿਸ ਤਰੀਕੇ ਦੀ ਚੇਤਾਵਨੀ ਕਿਸਾਨਾਂ ਨੂੰ ਦਿੱਤੀ ਸੀ ਕਿ ਇਹ ਐਸਾ ਨਹੀਂ ਹੋਏਗਾ ਕਿ ਮੀਟਿੰਗ ਵੀ ਹੋਏ ਤੇ ਧਰਨਾ ਮੋਰਚਾ ਵੀ ਲੱਗੇ, ਐਸਾ ਨਹੀਂ ਹੋਏਗਾ, ਇੱਕ ਚੀਜ਼ ਹੋਏਗੀ, ਜੇ ਮੋਰਚਾ ਲਾਣਾ ਤੇ ਮੋਰਚਾ ਲਾਓ, ਫਿਰ ਕੋਈ ਗੱਲ ਨਹੀਂ ਕਰਨੀ, ਜੇ ਮੀਟਿੰਗ ਕਰਨੀ ਹੈ ਤੇ ਫਿਰ ਮੋਰਚਾ ਨਹੀਂ ਲੱਗੇਗਾ। ਇਸੇ ਤਰੀਕੇ ਦੇ ਨਾਲ ਸੀਐਮ ਭਗਵੰਤ ਮਾਨ ਨੇ ਇੱਕ ਚੇਤਾਵਨੀ ਤਹਿਸੀਲਦਾਰਾਂ ਨੂੰ ਵੀ ਦਿੱਤੀ ਸੀ ਵੀ ਜੇ ਸ਼ਾਮ ਨੂੰ 5 ਵਜੇ ਤੱਕ, ਪਰਸੋਂ ਉਹਨਾਂ ਨੇ ਕਿਹਾ ਸੀ ਜੇ ਸ਼ਾਮ ਨੂੰ 5 ਵਜੇ ਤੱਕ ਤੁਸੀਂ ਧਰਨੇ ਤੇ ਵਾਪਸ ਨਹੀਂ, ਆਪਣੀਆਂ ਡਿਊਟੀਆਂ ਤੇ ਵਾਪਸ ਨਹੀਂ ਆਏ ਤੇ ਫਿਰ ਲੋਕ ਦੱਸਣਗੇ ਪੰਜਾਬ ਦੇ ਵੀ ਤੁਸੀਂ ਫਿਰ ਡਿਊਟੀ ਕਿੱਥੇ ਕਰੋਗੇ। ਸੋ ਉਹ ਵਾਲੇ ਰੋਹ ਦੇ ਵਿੱਚ ਜਿਹੜੀ ਧਮਕੀ ਦਿੱਤੀ ਗਈ ਸੀ, ਉਹਨੂੰ ਧਮਕੀ ਕਵਾਂਗੇ, ਚੇਤਾਵਨੀ ਨਹੀਂ, ਧਮਕੀ ਦਿੱਤੀ ਸੀ ਕਿ ਸ਼ਾਮ ਨੂੰ 5 ਵਜੇ ਤੱਕ ਡਿਊਟੀਆਂ ਤੇ ਆਓ। ਔਰ ਮੋਗਾ ਔਰ ਮੋਹਾਲੀ ਦੇ ਵਿੱਚ ਕੁਝ ਖਬਰਾਂ ਆਈਆਂ ਕਿ ਕੁਝ ਤਹਿਸੀਲਦਾਰ ਜਿਹੜੇ ਸੀ ਸ਼ਾਮ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ ਡਿਊਟੀ ਤੇ ਆ ਕੇ ਉਹਨਾਂ ਨੇ ਆਪਦੀ ਰਿਪੋਰਟਿੰਗ ਕਰ ਦਿੱਤੀ ਸੀ, ਪਰ ਕੁਝ ਬਹੁਤ ਸਾਰੇ ਅਧਿਕਾਰੀ ਸੀ ਜਿਹੜੇ ਡਿਊਟੀਆਂ ਤੇ ਨਹੀਂ ਪਹੁੰਚੇ ਸੀ। ਹੁਣ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਦੇ ਵੱਲੋਂ ਹੜਤਾਲ ਵਾਪਸ ਲੈ ਲਈ ਗਈ ਹੈ। ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਵਾਪਸ ਕਿਉਂ ਲਈ ਹੈ? ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ, 15 ਤਹਿਸੀਲਦਾਰ ਬਰਖਾਸਤ ਕਰ ਦਿੱਤੇ, ਸਸਪੈਂਡ ਕਰ ਦਿੱਤੇ ਔਰ 235 ਤਹਿਸੀਲਦਾਰਾਂ ਦੀਆਂ ਬਦਲੀਆਂ ਕਰ ਦਿੱਤੀਆਂ। ਬਦਲੀ ਵੀ ਇਦਾਂ ਕੀਤੀ ਵੀ ਪੰਜਾਬ ਦੇ ਇੱਕ ਖੂੰਜੇ ਤੋਂ ਚੱਕ ਕੇ ਦੂਸਰੇ ਖੂੰਜੇ 'ਚ, ਇੱਧਰਲੇ ਖੂੰਜੇ 'ਚੋਂ ਚੱਕ ਕੇ ਦੂਸਰੇ ਖੂੰਜੇ 'ਚ, ਮਤਲਬ 2-200 250-250 ਕਿਲੋਮੀਟਰ ਦੂਰ ਤਹਿਸੀਲਦਾਰਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ। ਮਤਲਬ ਜਦੋਂ ਸਰਕਾਰ ਰੌਂ ਦੇ ਵਿੱਚ ਆ ਜਾਂਦੀ ਹੈ, ਸਰਕਾਰ ਕਿਸੇ ਅਧਿਕਾਰੀ ਨੂੰ ਸਜ਼ਾ ਦੇਣਾ ਚਾਹਵੇ ਤੇ ਸਭ ਤੋਂ ਵੱਡਾ ਤਰੀਕਾ ਹੀ ਹੁੰਦਾ ਸਜ਼ਾ ਦੇਣ ਦਾ ਕਿ ਉਹਦੀ ਡਿਊਟੀ ਇੰਨੀ ਦੂਰ ਲਗਾ ਦਿਓ, ਇਦਾਂ ਦੇ ਇਲਾਕੇ ਦੇ ਵਿੱਚ ਲਗਾ ਦਿਓ ਜਿੱਥੇ ਉਹ ਜਾਣਾ ਪਸੰਦ ਨਾ ਕਰਦਾ ਹੋਵੇ ਜਾਂ ਉਹਨੂੰ ਬਹੁਤ ਦੂਰ ਪੈਂਦਾ ਹੋਵੇ। ਸੋ 235 ਤਹਿਸੀਲਦਾਰ, ਉਹਨਾਂ ਦੀਆਂ ਡਿਊਟੀਆਂ ਕੱਲ੍ਹ ਟਰਾਂਸਫਰਾਂ ਕਰ ਦਿੱਤੀਆਂ ਗਈਆਂ ਔਰ 2-200 250-250 ਕਿਲੋਮੀਟਰ ਦੂਰ ਉਹਨਾਂ ਦੀਆਂ ਟਰਾਂਸਫਰਾਂ ਕੀਤੀਆਂ ਨੇ। ਮਤਲਬ ਕਿ 15 ਨੂੰ ਤਾਂ ਬਰਖਾਸਤ ਕਰ ਦਿੱਤਾ, ਪਰ ਬਾਕੀਆਂ ਦੇ ਉੱਤੇ ਜਿਹੜੀ ਸਖਤ ਕਾਰਵਾਈ ਕਰਕੇ ਉਹ ਵੀ ਕਿਤੇ ਬਰਖਾਸਤ ਨਾਲੋਂ ਘੱਟ ਨਹੀਂ ਹੈ, ਕਿਉਂਕਿ ਹੁਣ ਉਹਨਾਂ ਨੂੰ ਵਿਚਾਰ ਕਰਨਾ ਪਏਗਾ ਕਿ ਡਿਊਟੀਆਂ ਤੇ ਕਿੱਦਾਂ ਪਹੁੰਚਣਾ ਹੈ। ਔਰ ਦੂਸਰੇ ਪਾਸੇ ਜਿਹੜੇ ਅਧਿਕਾਰੀਆਂ ਦੇ ਵੱਲੋਂ, ਤਹਿਸੀਲਦਾਰਾਂ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਔਰ ਇਹ ਸਖਤ ਕਾਰਵਾਈ ਤੋਂ ਬਾਅਦ ਹੁਣ ਤਹਿਸੀਲਦਾਰ ਜਿਹੜੇ ਨੇ ਉਹਨਾਂ ਨੇ ਆਪਦੀ ਹੜਤਾਲ ਵਾਪਸ ਲੈ ਲਈ ਹੈ। ਪਰ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ ਕਿ ਇਹ ਤਹਿਸੀਲਦਾਰਾਂ ਦੇ ਉੱਤੇ ਜਿਹੜੀ ਕਾਰਵਾਈ ਹੋ ਰਹੀ ਹੈ, ਕਿਉਂਕਿ ਲੋਕ ਇਹਦੇ ਤੋਂ ਖੁਸ਼ ਨਜ਼ਰ ਆ ਰਹੇ ਨੇ। ਸੀਐਮ ਭਗਵੰਤ ਮਾਨ ਦੇ ਇਸ ਫੈਸਲੇ ਦੇ ਨਾਲ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਦੇ ਲੋਕ ਖੁਸ਼ ਨਹੀਂ, ਕਿਉਂਕਿ ਤਹਿਸੀਲਾਂ ਦੇ ਵਿੱਚ ਜਿਹੜੀ ਲੁੱਟ ਖਸੁੱਟ ਹੁੰਦੀ ਸੀ ਲੋਕਾਂ ਦੇ ਨਾਲ, ਬਹੁਤਿਆਂ ਦੇ ਨਾਲ ਹੋਈ ਆ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਤਹਿਸੀਲਦਾਰ, ਸਾਰੇ ਪਟਵਾਰੀ, ਸਾਰੇ ਕਾਨੂੰਗੋ ਮਾੜੇ ਆ, ਪਰ ਮਾੜੇ ਵੀ ਸੀ ਔਰ ਉਹ ਤਹਿਸੀਲਦਾਰ ਵੀ ਇਹਨਾਂ ਚੀਜ਼ਾਂ ਨੂੰ ਜਾਣਦੇ ਕਿ ਵਾਕਈ ਕੁਝ ਸਾਡੇ ਲੋਕ ਜਿਹੜੀ ਖਰਾਬੀ ਕਰਦੇ ਸੀ। ਔਰ ਇਸੇ ਕਰਕੇ ਜਦੋਂ ਐਡੀ ਵੱਡੀ ਕਾਰਵਾਈ ਪੰਜਾਬ ਸਰਕਾਰ ਦੇ ਵੱਲੋਂ, ਸੀਐਮ ਭਗਵੰਤ ਮਾਨ ਦੇ ਵੱਲੋਂ ਤਹਿਸੀਲਦਾਰਾਂ ਦੇ ਉੱਪਰ ਕੀਤੀ ਗਈ ਹੋਵੇ, ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਪੰਜਾਬ ਦੇ ਲੋਕਾਂ ਦੀ ਇੱਕ ਆਦਤ ਹੁੰਦੀ ਆ ਕਿ ਉਹ ਉਸ ਵਿਅਕਤੀ ਦੇ ਸਮਰਥਨ ਦੇ ਵਿੱਚ ਆ ਕੇ ਖੜ ਜਾਂਦੇ ਨੇ ਕਿ ਇਸ ਬੰਦੇ ਦੇ ਨਾਲ ਧੱਕਾ ਹੋ ਰਿਹਾ, ਇਹਨੂੰ ਸਾਡੇ ਸਮਰਥਨ ਦੀ ਲੋੜ ਹੈ। ਤੁਸੀਂ ਇਹ ਦੇਖੋ ਕਿ ਤਹਿਸੀਲਦਾਰਾਂ ਦੇ ਨਾਲ ਪੰਜਾਬ ਦਾ ਕੋਈ ਵੀ ਵਿਅਕਤੀ ਜਾ ਕੇ ਧਰਨਾ ਪ੍ਰਦਰਸ਼ਨ ਦੇ ਉੱਤੇ ਆਪਣੇ ਤੌਰ ਦੇ ਉੱਤੇ ਕੋਈ ਜਥੇਬੰਦੀ, ਕੋਈ ਸਿਆਸੀ ਪਾਰਟੀ ਦੇ ਵੱਲੋਂ ਸਮਰਥਨ ਨਹੀਂ ਕੀਤਾ ਗਿਆ।
ਸੋ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਤੇ ਨਾ ਕਿਤੇ ਤਹਿਸੀਲਾਂ ਦੇ ਵਿੱਚ ਕੁਝ ਲੋਕ, ਅਸੀਂ ਕੁਝ ਲੋਕ ਕਹਿ ਰਹੇ ਬਾਰ-ਬਾਰ, ਸਾਰੇ ਨਹੀਂ, ਕੁਝ ਲੋਕ ਤਾਂ ਖਰਾਬੀ ਕਰਦੇ ਸੀ। ਇਸੇ ਕਰਕੇ ਲੋਕ ਕਿਤੇ ਨਾ ਕਿਤੇ ਇਸ ਚੀਜ਼ ਤੋਂ ਖੁਸ਼ ਵੀ ਨੇ ਵੀ ਵਾਕਈ ਇਹਨਾਂ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ ਸੀ ਤੇ ਅੱਜ ਇਹ ਜਿਹੜੀ ਕਾਰਵਾਈ ਹੈ ਉਹ ਸਰਕਾਰ ਦੀ ਬਿਲਕੁਲ ਠੀਕ ਹੈ। ਸਰਕਾਰ ਦਾ ਸ਼ਾਇਦ 2027 ਦੇ ਵਿੱਚ ਇੱਕ ਪਲੱਸ ਪੁਆਇੰਟ ਇਸ ਨੂੰ ਲੈ ਕੇ ਜਾ ਸਕਦਾ ਕਿ ਸਰਕਾਰ ਜਦੋਂ ਆਪਦੇ ਕੰਮ ਗਿਣਾਏਗੀ ਤਾਂ ਉਹਨਾਂ ਵਿੱਚ ਇਹ ਚੀਜ਼ ਜ਼ਰੂਰ ਦੱਸ ਸਕਦੀ ਹੈ ਵੀ ਤਹਿਸੀਲਦਾਰਾਂ ਦੇ ਉੱਤੇ ਅਸੀਂ ਨਕੇਲ ਕੱਸੀ ਹੈ ਔਰ ਤੁਸੀਂ ਹੁਣ ਦੱਸੋ ਵੀ ਪੈਸਾ ਤੁਹਾਡਾ ਤਹਿਸੀਲਾਂ ਦੇ ਵਿੱਚ ਤੁਹਾਡੇ ਤੋਂ ਕੋਈ ਤਹਿਸੀਲਦਾਰ, ਪਟਵਾਰੀ ਜਾਂ ਕਾਨੂੰਗੋ ਮੰਗਦਾ ਜਾਂ ਨਹੀਂ ਮੰਗਦਾ। ਦੂਸਰੇ ਪਾਸੇ ਸੀਐਮ ਭਗਵੰਤ ਮਾਨ ਦੇ ਇਸ ਫੈਸਲੇ ਦਾ ਜਿੱਥੇ ਕਈ ਲੋਕ ਸਵਾਗਤ ਕਰ ਰਹੇ ਨੇ, ਉੱਥੇ ਲੋਕਾਂ ਦੇ ਵੱਲੋਂ ਇਹ ਹਦਾਇਤ ਵੀ ਸਰਕਾਰ ਨੂੰ ਦਿੱਤੀ ਜਾ ਰਹੀ ਹੈ ਕਿ ਸਿਰਫ ਇਹ 2-4 ਦਿਨ ਦੀ ਕਾਰਵਾਈ ਨਾ ਹੋਏ, ਇਹ ਕਾਰਵਾਈ ਹੁਣ ਇਹ ਐਸੇ ਤਰੀਕੇ ਦੇ ਨਾਲ ਚੱਲਣੀ ਚਾਹੀਦੀ ਹੈ ਕਿ ਇਹ ਨਾ ਹੋਵੇ ਕਿ 2-4 ਦਿਨ ਦੀਆਂ ਫੋਟੋਆਂ ਹੋਣ, ਤਸਵੀਰਾਂ ਹੋਣ ਔਰ ਉਸ ਤੋਂ ਬਾਅਦ ਫਿਰ ਤੋਂ ਆ ਕੇ ਉਹ ਅਧਿਕਾਰੀ ਉਹੀ ਕੰਮ ਸ਼ੁਰੂ ਕਰ ਦੇਣ, ਐਸਾ ਨਾ ਹੋਵੇ। ਸੋ ਇਹ ਜਿਹੜੀ ਤਹਿਸੀਲਦਾਰਾਂ ਦੇ ਉੱਪਰ ਕਲਮ ਛੋੜ ਹੜਤਾਲ ਸੀ ਉਹਨਾਂ ਦੀ ਸਮੂਹਿਕ ਛੁੱਟੀ ਲਈ ਸੀ, ਉਹਨਾਂ ਨੇ ਹੜਤਾਲ ਦੇ ਵਿੱਚ ਸਮੂਹਿਕ ਛੁੱਟੀ ਲਈ ਸੀ, ਉਹ ਸਮੂਹਿਕ ਛੁੱਟੀ ਤੋਂ ਵਾਪਸ ਜਿਹੜੇ ਤਹਿਸੀਲਦਾਰ ਉਹ ਵਾਪਸ ਆ ਗਏ ਨੇ ਔਰ ਉਹਨਾਂ ਦਾ ਕੰਮ ਚੱਲ ਰਿਹਾ। ਔਰ ਬੀਤੇ ਕੱਲ ਇੱਕ ਚੈਂਪੀਅਨਸ ਟਰੋਫੀ ਦਾ ਮੈਚ ਹੋਇਆ, ਖਾਸ ਔਰ ਅਹਿਮ ਮੈਚ, ਸੈਮੀਫਾਈਨਲ ਮੈਚ ਦੂਸਰਾ ਗਰੁੱਪ ਬੀ ਦਾ, ਜਿਹਦੇ ਵਿੱਚ ਸਾਊਥ ਅਫਰੀਕਾ ਔਰ ਨਿਊਜ਼ੀਲੈਂਡ ਆਮੋ ਸਾਹਮਣੇ ਹੋਈਆਂ ਔਰ ਉਸ ਮੈਚ ਨੂੰ ਨਿਊਜ਼ੀਲੈਂਡ ਨੇ ਬੜੀ ਆਸਾਨੀ ਦੇ ਨਾਲ ਜਿੱਤ ਲਿਆ। ਬੈਟਿੰਗ ਦੇ ਵਿੱਚ ਵੀ ਹਾਵੀ ਰਹੇ, ਬੋਲਿੰਗ ਦੇ ਵਿੱਚ ਵੀ ਨਿਊਜ਼ੀਲੈਂਡ ਹਾਵੀ ਰਿਹਾ ਔਰ ਭਾਰਤ ਔਰ ਨਿਊਜ਼ੀਲੈਂਡ ਦੇ ਵਿਚਕਾਰ ਹੁਣ ਫਾਈਨਲ ਮੁਕਾਬਲਾ ਹੋਏਗਾ ਔਰ ਉਸ ਮੁਕਾਬਲੇ ਦਾ ਸਾਰਿਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਸੋ ਇਹ ਸੀ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।